ਮੇਰੀ ਉਮਰ 20 ਸਾਲ ਦੀ ਹੈ। ਸਾਡੇ ਪਰਿਵਾਰ ਵਿੱਚ ਅਸੀਂ 5 ਮੈਂਬਰ ਰਹਿੰਦੇ ਹਾਂ। ਮੇਰਾ ਮਾਸੜ ਤੇ ਮਾਸੀ ਵੀ ਸਾਡੇ ਕੋਲ ਰਹਿੰਦੇ ਸੀ। ਮੇਰਾ ਮਾਸੜ ਜਵਾਨ ਸੀ ਤੇ ਉਹ ਮੇਰੇ ਨਾਲ ਪਿਆਰ ਕਰਨਾ ਚਾਹੁੰਦਾ ਸੀ, ਪਰ ਮੈਂ ਕਾਲਜ ਵਿੱਚ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ। ਜਦੋਂ ਮਾਸੜ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਮੌਕੇ ਦਾ ਫਾਇਦਾ ਉਠਾਇਆ ਤੇ ਰਾਤ ਨੂੰ ਮੇਰੇ ਕਮਰੇ ਵਿੱਚ ਆ ਗਿਆ ਤੇ ਸਾਰੀ ਰਾਤ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਮ ਰਾਧਾ ਹੈ ਤੇ ਮੈਂ 20 ਸਾਲ ਦੀ ਹਾਂ। ਮੈਂ ਲੁਧਿਆਣਾ ਸ਼ਹਿਰ ਵਿੱਚ ਰਹਿੰਦੀ ਹਾਂ। ਮੇਰਾ ਕੱਦ 5 ਫੁੱਟ ਹੈ ਤੇ ਮੈਂ ਦਿਖਣ ਵਿੱਚ ਬਹੁਤ ਸੁੰਦਰ ਸੀ। ਸਾਡੇ ਘਰ ਵਿੱਚ ਅਸੀਂ 5 ਮੈਂਬਰ ਰਹਿੰਦੇ ਹਾਂ। ਮਾਸੜ ਤੇ ਮਾਸੀ ਵੀ ਸਾਡੇ ਕੋਲ ਰਹਿੰਦੇ ਸੀ। ਮਾਸੜ ਦੀ ਉਮਰ ਉਸ ਸਮੇਂ 35 ਸਾਲ ਦੀ ਹੋਵੇਗੀ। ਮਾਸੜ ਦਿੱਖ ਵਿੱਚ ਬਹੁਤ ਸਧਾਰਨ ਲੱਗਦੇ ਸੀ, ਇਸ ਲਈ ਉਹਨਾਂ ਦੀਆਂ ਹਰਕਤਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀ, ਪਰ ਉਹਨਾਂ ਦੀ ਅਸਲੀਅਤ ਇੱਕ ਦਿਨ ਮੇਰੇ ਸਾਹਮਣੇ ਖੁੱਲ੍ਹ ਗਈ ਸੀ। ਮੇਰਾ ਮਾਸੜ ਮੈਨੂੰ ਬਹੁਤ ਧਿਆਨ ਨਾਲ ਦੇਖਦਾ ਹੁੰਦਾ ਸੀ। ਉਸ ਸਮੇਂ ਮੈਂ ਕਾਲਜ ਵਿੱਚ ਪੜ੍ਹਾਈ ਕਰਦੀ ਸੀ ਤੇ ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਕਾਲਜ ਵਿੱਚ ਮੈਨੂੰ ਇਸ ਲਈ ਇੱਕ ਪੁਰਸਕਾਰ ਵੀ ਮਿਲਿਆ ਸੀ। ਦੂਜਾ, ਮੈਂ ਕਾਲਜ ਦੀਆਂ ਸਭ ਤੋਂ ਸੋਹਣੀਆਂ ਕੁੜੀਆਂ ਵਿੱਚ ਆਉਂਦੀ ਸੀ। ਇਸ ਲਈ ਮੁੰਡੇ ਮੈਨੂੰ ਬਹੁਤ ਸਾਰੀਆਂ ਫਰੈਂਡ ਰਿਕੁਐਸਟ ਭੇਜਦੇ ਰਹਿੰਦੇ ਸੀ ਤੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਸਨ। ਮੈਨੂੰ ਦਿਨ ਵਿੱਚ ਲਗਭਗ 3-4 ਪ੍ਰਸਤਾਵ ਆਉਂਦੇ ਸੀ। ਫਿਰ ਮੈਂ ਉਹਨਾਂ ਸਾਰਿਆਂ ਨੂੰ ਠੁਕਰਾ ਦਿੰਦੀ ਸੀ ਤੇ ਕਈ ਮੁੰਡੇ ਮੇਰੇ ਤੋਂ ਫੋਨ ਨੰਬਰ ਵੀ ਮੰਗਦੇ ਸੀ ਤੇ ਇੰਸਟਾ ਆਈਡੀ ਤੇ ਮੈਸੇਜ ਕਰਦੇ ਰਹਿੰਦੇ ਸੀ। ਫਿਰ ਮੇਰੀ ਇੱਕ ਸਹੇਲੀ ਰੀਨਾ ਨੇ ਮੈਨੂੰ ਪੁੱਛਿਆ ਕਿ ਤੂੰ ਕਿਸੇ ਨੂੰ ਹਾਂ ਕਿਉਂ ਨਹੀਂ ਕਹਿ ਦਿੰਦੀ? ਇੰਨੇ ਪ੍ਰਸਤਾਵ ਆਉਣ ਦੇ ਬਾਵਜੂਦ ਵੀ ਨਾ ਕਰਦੀ ਰਹਿੰਦੀ ਹੈ ਤੇ ਮੈਨੂੰ ਦੇਖੋ ਕੋਈ ਵੀ ਪਸੰਦ ਨਹੀਂ ਕਰਦਾ ਹੈ। ਮੈਨੂੰ ਤਾਂ ਇੱਕ ਵੀ ਪ੍ਰਸਤਾਵ ਨਹੀਂ ਆਉਂਦਾ ਹੈ। ਕਈ ਵਾਰ ਰੀਨਾ ਦੀ ਗੱਲ ਸੁਣ ਕੇ ਮੈਨੂੰ ਅਜਿਹਾ ਮਹਿਸੂਸ ਹੁੰਦਾ ਕਿ ਰੀਨਾ ਠੀਕ ਕਹਿ ਰਹੀ ਹੈ। ਦੂਜੇ ਪਾਸੇ ਮੇਰਾ ਮਾਸੜ ਵੀ ਮੈਨੂੰ ਹਰ ਰੋਜ਼ ਗਲਤ ਨਜ਼ਰ ਨਾਲ ਦੇਖਦਾ ਸੀ। ਇੱਕ ਦਿਨ ਮੈਂ ਸਵੇਰੇ ਸਵੇਰੇ ਜਲਦੀ ਕਾਲਜ ਚਲੀ ਗਈ। ਕਾਲਜ ਖੁੱਲ੍ਹਣ ਲਈ ਹਜੇ 1 ਘੰਟਾ ਬਾਕੀ ਸੀ। ਮੈਂ ਜਲਦੀ ਪਹੁੰਚ ਗਈ ਤਾਂ ਮੈਂ ਕੰਟੀਨ ਵਿੱਚ ਬੈਠ ਕੇ ਐਵੇਂ ਹੀ ਰੀਲ ਵੇਖ ਰਹੀ ਸੀ। ਉੱਥੇ ਇੱਕ ਸੋਹਣਾ ਸੁਨੱਖਾ ਮੁੰਡਾ ਆਇਆ ਤੇ ਉਸਨੇ ਨਾਸ਼ਤੇ ਦੀਆਂ 2 ਪਲੇਟਾਂ ਦਾ ਆਰਡਰ ਕੀਤਾ। ਦੇਖਣ ਵਿੱਚ ਉਹ ਬਹੁਤ ਖੂਬਸੂਰਤ ਸੀ। ਉਸ ਦੀ ਸ਼ਖਸੀਅਤ ਬਹੁਤ ਵਧੀਆ ਸੀ।
ਉਹ ਇੰਨਾ ਚੰਗਾ ਲੱਗ ਰਿਹਾ ਸੀ ਕਿ ਕੋਈ ਵੀ ਕੁੜੀ ਉਸ ਨੂੰ ਪਹਿਲੀ ਵਾਰ ਦੇਖ ਕੇ ਹੀ ਉਸ ਨਾਲ ਪਿਆਰ ਕਰਨ ਲੱਗ ਜਾਵੇ। ਮੈਂ ਥੋੜ੍ਹਾ ਸੋਚਣ ਲੱਗੀ ਕਿ ਉਹ ਇਕੱਲਾ ਹੈ, ਪਰ ਉਸਨੇ ਨਾਸ਼ਤੇ ਦੀਆਂ ਦੋ ਪਲੇਟਾਂ ਕਿਉਂ ਲਈਆਂ? ਮੈਨੂੰ ਲੱਗਾ ਕੋਈ ਹੋਰ ਵੀ ਆ ਰਿਹਾ ਹੋਵੇਗਾ, ਪਰ ਅਜਿਹਾ ਬਿਲਕੁਲ ਨਹੀਂ ਸੀ। ਜਿਵੇਂ ਹੀ ਉਸਦਾ ਆਰਡਰ ਆਇਆ, ਉਹ ਮੈਨੂੰ ਦੇਖ ਕੇ ਹੱਸਿਆ ਤੇ ਮੈਨੂੰ ਨਾਸ਼ਤੇ ਲਈ ਬੁਲਾਇਆ। ਮੈਂ ਵੀ ਸੋਚਿਆ ਕਿ ਉਸ ਨਾਲ ਗੱਲ ਕਰਨ ਦਾ ਸਹੀ ਸਮਾਂ ਹੈ, ਇਸ ਲਈ ਮੈਂ ਉਸ ਦੇ ਨਾਲ ਮੇਜ਼ 'ਤੇ ਬੈਠ ਗਈ ਸੀ। ਫਿਰ ਉਸਨੇ ਪੁੱਛਿਆ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਮੈਂ ਕਿਹਾ, ਮੇਰਾ ਨਾਂ ਰਾਧਾ ਹੈ। ਮੈਂ ਸਭ ਕੁਝ ਦੱਸ ਦਿੱਤਾ ਤੇ ਫਿਰ ਮੈਂ ਪੁੱਛਿਆ ਕਿ ਤੁਹਾਡਾ ਕੀ ਨਾਮ ਹੈ? ਉਸਨੇ ਦੱਸਿਆ ਕਿ ਉਸ ਦਾ ਨਾਮ ਸਮਰ ਹੈ। ਫਿਰ ਉਸਨੇ ਮੈਨੂੰ ਨਾਸ਼ਤਾ ਕਰਨ ਲਈ ਕਿਹਾ। ਅਸੀਂ ਦੋਵਾਂ ਨੇ ਗੱਲਾਂ ਕਰਦੇ ਹੋਏ ਨਾਸ਼ਤਾ ਕੀਤਾ ਤੇ ਫਿਰ ਉਸਨੇ ਕਿਹਾ, ਮੈਨੂੰ ਤੁਹਾਡੇ ਨਾਲ ਗੱਲ ਕਰਨ ਵਿੱਚ ਬਹੁਤ ਮਜ਼ਾ ਆਇਆ ਹੈ, ਕੀ ਤੁਸੀਂ ਮੈਨੂੰ ਆਪਣਾ ਨੰਬਰ ਦੇ ਸਕਦੇ ਹੋ? ਮੈਂ ਕਿਹਾ, ਹਾਂ ਬਿਲਕੁਲ, ਕਿਉਂ ਨਹੀਂ। ਫਿਰ ਮੈਂ ਉਸ ਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਇਹ ਗੱਲ ਸੁਣ ਕੇ ਉਹ ਹੱਸ ਪਿਆ ਤੇ ਫਿਰ ਸਿੱਧਾ ਹੀ ਉਸਨੇ ਕਹਿ ਦਿੱਤਾ, ਮੈਂ ਤੈਨੂੰ ਪਿਆਰ ਕਰਨ ਲੱਗ ਪਿਆ ਹਾਂ, ਕੀ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ? ਮੈਂ ਕਿਹਾ, ਹਾਂ ਸਮਰ, ਮੈਂ ਵੀ ਤੈਨੂੰ ਪਿਆਰ ਕਰਦੀ ਹਾਂ। ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਪਿਆਰ ਦਾ ਇਜ਼ਹਾਰ ਕੀਤਾ ਤੇ ਫਿਰ ਅਸੀਂ ਦੋਵੇਂ ਬਾਹਰ ਘੁੰਮਣ ਲਈ ਚਲੇ ਗਏ ਸੀ। ਉਸਨੇ ਮੈਨੂੰ ਆਪਣੇ ਬਾਰੇ ਸਭ ਕੁਝ ਦੱਸਿਆ ਤੇ ਮੈਂ ਵੀ ਉਸ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਸੀ। ਫਿਰ ਇੱਕ ਦਿਨ ਮੈਂ ਉਸ ਨੂੰ ਆਪਣੇ ਘਰ ਬੁਲਾਇਆ ਤਾਂ ਉਹ ਮੰਨ ਗਿਆ। ਅਗਲੇ ਦਿਨ ਸਮਰ ਮੇਰੇ ਘਰ ਆਇਆ। ਮੈਂ ਮੰਮੀ ਨੂੰ ਉਸ ਬਾਰੇ ਦੱਸਿਆ ਤੇ ਕਿਹਾ ਕਿ ਇਹ ਮੇਰਾ ਸਭ ਤੋਂ ਵਧੀਆ ਦੋਸਤ ਹੈ। ਫਿਰ ਮੰਮੀ ਜੀ ਨੇ ਉਸ ਨਾਲ ਗੱਲਾਂ ਕੀਤੀਆਂ। ਫਿਰ ਉੱਥੇ ਮੇਰਾ ਮਾਸੜ ਆਇਆ ਤਾਂ ਸਮਰ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਮੁੰਡਾ ਕੌਣ ਹੈ? ਮੈਂ ਮਾਸੜ ਨੂੰ ਕਿਹਾ ਕਿ ਇਹ ਮੇਰਾ ਦੋਸਤ ਹੈ। ਮਾਸੜ ਮੈਨੂੰ ਦੇਖ ਕੇ ਗੁੱਸੇ ਨਾਲ ਉੱਥੋਂ ਚਲਾ ਗਿਆ ਸੀ, ਕਿਉਂਕਿ ਮਾਸੜ ਨੂੰ ਬਿਲਕੁਲ ਪਸੰਦ ਨਹੀਂ ਸੀ ਕਿ ਕੋਈ ਹੋਰ ਮੇਰੀ ਜ਼ਿੰਦਗੀ ਵਿੱਚ ਆਵੇ। ਮਾਸੜ ਮੈਨੂੰ ਪਿਆਰ ਕਰਦਾ ਸੀ। ਉਸ ਤੋਂ ਬਾਅਦ ਮੰਮੀ ਸਮਰ ਲਈ ਖਾਣਾ ਲੈ ਕੇ ਆਈ ਤੇ ਸਮਰ ਖਾਣਾ ਖਾ ਕੇ ਚਲਾ ਗਿਆ ਸੀ। ਮੰਮੀ ਨੂੰ ਸਮਰ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗਾ ਸੀ। ਮੰਮੀ ਸਮਰ ਦੀ ਤਾਰੀਫ ਕਰ ਰਹੀ ਸੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜਦੋਂ ਮੈਂ ਆਪਣੇ ਕਮਰੇ ਵਿੱਚ ਸੌਣ ਲਈ ਗਈ ਤਾਂ ਮਾਸੜ ਪਹਿਲਾਂ ਹੀ ਮੇਰੇ ਕਮਰੇ ਵਿੱਚ ਮੇਰਾ ਇੰਤਜ਼ਾਰ ਕਰ ਰਿਹਾ ਸੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਸਾਹਮਣੇ ਆਪਣੇ ਮਾਸੜ ਨੂੰ ਦੇਖ ਕੇ ਹੈਰਾਨ ਸੀ। ਮੇਰਾ ਮਾਸੜ ਅੱਜ ਤੱਕ ਮੇਰੇ ਕਮਰੇ ਵਿੱਚ ਬਿਨਾਂ ਪੁੱਛੇ ਕਦੇ ਨਹੀਂ ਆਉਂਦਾ ਸੀ, ਇਸ ਲਈ ਉਹਨਾਂ ਨੂੰ ਦੇਖ ਕੇ ਮੈਂ ਡਰ ਗਈ ਸੀ। ਫਿਰ ਮਾਸੜ ਨੇ ਮੈਨੂੰ ਦਰਵਾਜ਼ਾ ਬੰਦ ਕਰਨ ਦੇ ਲਈ ਕਿਹਾ ਤੇ ਪੁੱਛਿਆ, ਤੇਰਾ ਉਸ ਮੁੰਡੇ ਨਾਲ ਕੀ ਰਿਸ਼ਤਾ ਹੈ? ਮੈਂ ਪੂਰੀ ਤਰ੍ਹਾਂ ਸਹਿਮ ਗਈ ਤੇ ਕਿਹਾ, ਸਮਰ ਤਾਂ ਬਸ ਸਿਰਫ ਮੇਰਾ ਦੋਸਤ ਹੈ, ਅਜਿਹਾ ਕੁਝ ਵੀ ਨਹੀਂ ਹੈ ਜੋ ਤੁਸੀਂ ਸੋਚ ਰਹੇ ਹੋ। ਤਾਂ ਮਾਸੜ ਨੇ ਮੈਨੂੰ ਕਿਹਾ ਕਿ ਜੇਕਰ ਅਜਿਹਾ ਕੋਈ ਵੀ ਰਿਸ਼ਤਾ ਰੱਖਿਆ ਤਾਂ ਦੇਖ ਲਵੋ, ਤੁਹਾਡੇ ਦੋਵਾਂ ਲਈ ਚੰਗਾ ਨਹੀਂ ਹੋਵੇਗਾ। ਇਹ ਧਮਕੀ ਦੇ ਕੇ ਮਾਸੜ ਕਮਰੇ ਤੋਂ ਬਾਹਰ ਚਲਾ ਗਿਆ ਸੀ। ਮੈਂ ਅਗਲੇ ਦਿਨ ਸਮਰ ਨੂੰ ਇਹ ਗੱਲ ਦੱਸ ਦਿੱਤੀ ਸੀ। ਉਹ ਬਹੁਤ ਗੁੱਸੇ ਵਿੱਚ ਆ ਗਿਆ ਤਾਂ ਮੈਂ ਉਸ ਨੂੰ ਸ਼ਾਂਤ ਕੀਤਾ। ਉਸ ਤੋਂ ਬਾਅਦ ਮਾਸੜ ਮੈਨੂੰ ਬਹੁਤ ਧਿਆਨ ਨਾਲ ਦੇਖਦਾ ਸੀ ਕਿ ਮੈਂ ਕਿੱਥੇ ਕਿੰਨੇ ਵਜੇ ਜਾਂਦੀ ਆਉਂਦੀ ਹਾਂ। ਉਹ ਮੇਰੇ 'ਤੇ ਨਜ਼ਰ ਰੱਖਣ ਲੱਗ ਪਿਆ ਸੀ। ਇੱਕ ਦਿਨ ਮੈਂ ਕਾਲਜ ਤੋਂ ਵਾਪਸ ਆਈ, ਮੈਂ ਮਾਸੜ ਨੂੰ ਆਪਣੇ ਵੱਲ ਘੂਰਦੇ ਵੇਖਿਆ ਤਾਂ ਪਤਾ ਨਹੀਂ ਮੈਨੂੰ ਕੀ ਹੋਇਆ ਕਿ ਉਹਨਾਂ ਨੂੰ ਦੇਖ ਕੇ ਅਚਾਨਕ ਮੈਂ ਘਬਰਾ ਗਈ ਤੇ ਤੇਜ਼-ਤੇਜ਼ ਕਦਮਾਂ ਨਾਲ ਉੱਥੋਂ ਆਪਣੇ ਕਮਰੇ ਵਿੱਚ ਆ ਗਈ ਸੀ। ਮੈਨੂੰ ਵੇਖ ਮਾਸੜ ਨੂੰ ਲੱਗਾ ਮੈਂ ਕੁਝ ਗਲਤ ਕੀਤਾ ਹੈ। ਜਿਵੇਂ ਹੀ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਉਸ ਤੋਂ 5-10 ਮਿੰਟ ਬਾਅਦ ਮਾਸੜ ਮੇਰੇ ਕਮਰੇ ਵਿੱਚ ਆ ਗਿਆ ਤੇ ਮੈਨੂੰ ਪੁੱਛਣ ਲੱਗਾ, ਕਿੱਥੋਂ ਆ ਰਹੀ ਹੈ? ਫਿਰ ਮੈਂ ਦੇਖਿਆ ਤਾਂ ਮਾਸੜ ਅੱਜ ਬਹੁਤ ਗੁੱਸੇ ਵਿੱਚ ਸੀ। ਮੈਂ ਉਹਨਾਂ ਨੂੰ ਪੁੱਛਿਆ, ਮਾਸੜ ਜੀ ਕੀ ਹੋਇਆ? ਮੈਂ ਸਮਝ ਗਈ ਸੀ ਕਿ ਮਾਸੜ ਮੇਰੇ ਲਈ ਪਾਗਲ ਹੋ ਗਿਆ ਹੈ, ਇਸ ਲਈ ਉਹ ਹਰ ਛੋਟੀ-ਛੋਟੀ ਗੱਲ 'ਤੇ ਮੇਰੇ 'ਤੇ ਸ਼ੱਕ ਕਰਨ ਲੱਗ ਪਿਆ ਸੀ। ਫਿਰ ਮੈਂ ਉਸ ਦੇ ਸਾਹਮਣੇ ਇਸ ਤਰ੍ਹਾਂ ਦੀਆਂ ਹਰਕਤਾਂ ਸ਼ੁਰੂ ਕਰ ਦਿੱਤੀਆਂ ਸੀ। ਜਦੋਂ ਵੀ ਮੈਨੂੰ ਮੌਕਾ ਮਿਲਦਾ ਸੀ, ਮੈਂ ਮਾਸੜ ਦੇ ਸਾਹਮਣੇ ਕੋਈ ਨਾ ਕੋਈ ਡਰਾਮਾ ਕਰਨ ਲੱਗਦੀ ਸੀ। ਉਸ ਨੂੰ ਅਜਿਹਾ ਲੱਗਣ ਲੱਗਾ ਕਿ ਇਹ ਕੁਝ ਗੜਬੜ ਕਰਕੇ ਆਈ ਹੈ। ਮੈਂ ਇਸ ਤਰ੍ਹਾਂ ਆਪਣੇ ਮਾਸੜ ਨਾਲ ਮਜ਼ਾਕ ਕਰਦੀ ਰਹੀ ਸੀ, ਪਰ ਉਹ ਵਿਚਾਰਾ ਕੁਝ ਨਹੀਂ ਕਰ ਸਕਿਆ। ਫਿਰ ਇੱਕ ਦਿਨ ਮੈਂ ਫੈਸਲਾ ਕੀਤਾ ਕਿ ਇਸ ਨੂੰ ਹੋਰ ਤਰੀਕੇ ਨਾਲ ਸਮਝਾਉਣਾ ਪੈਣਾ ਹੈ। ਇਹਨਾਂ ਦੀ ਸੋਚ ਬਹੁਤ ਗੰਦੀ ਹੋ ਗਈ ਹੈ। ਇੱਕ ਦਿਨ ਮਾਸੜ ਟੀਵੀ ਵਾਲੇ ਕਮਰੇ ਵਿੱਚ ਇਕੱਲੇ ਸੀ ਤੇ ਮੈਂ ਸੋਫੇ 'ਤੇ ਲੰਮੇ ਪੈ ਕੇ ਚਾਦਰ ਲਈ ਹੋਈ ਸੀ। ਮਾਸੜ ਮੇਰੇ ਪੈਰਾਂ ਕੋਲ ਉਸੇ ਸੋਫੇ 'ਤੇ ਬੈਠਾ ਟੀਵੀ ਦੇਖ ਰਿਹਾ ਸੀ ਤਾਂ ਮੇਰੇ ਮਨ 'ਚ ਕੁਝ ਆਇਆ ਕਿ ਮੈਂ ਕੁਝ ਅਜਿਹਾ ਕਰਾਂ ਤਾਂ ਕਿ ਮਾਸੜ ਦੀ ਅਸਲੀਅਤ ਸਾਹਮਣੇ ਆ ਜਾਵੇ, ਤਾਂ ਕਿ ਮੈਂ ਮਾਸੜ ਨੂੰ ਸਬੂਤਾਂ ਨਾਲ ਫੜਾਂ।
ਕਿਉਂਕਿ ਮਾਸੜ ਮੈਨੂੰ ਬਹੁਤ ਗੰਦੀਆਂ ਨਜ਼ਰਾਂ ਨਾਲ ਦੇਖਦਾ ਸੀ। ਮੈਂ ਤਾਂ ਇੱਕ ਮੁੰਡੇ ਨਾਲ ਪਿਆਰ ਕਰਦੀ ਸੀ ਤੇ ਵਿਆਹ ਵੀ ਉਸ ਨਾਲ ਕਰਨਾ ਚਾਹੁੰਦੀ ਸੀ, ਪਰ ਮੇਰਾ ਮਾਸੜ ਕਦੇ ਵੀ ਮੇਰਾ ਵਿਆਹ ਉਸ ਨਾਲ ਨਹੀਂ ਹੋਣ ਦਿੰਦਾ, ਕਿਉਂਕਿ ਉਹ ਮੈਨੂੰ ਪਸੰਦ ਕਰਦਾ ਸੀ। ਇਸੇ ਲਈ ਮਾਸੜ ਮੈਨੂੰ ਘੂਰਦਾ ਰਹਿੰਦਾ ਸੀ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਇੱਛਾ ਰੱਖਦਾ ਸੀ, ਪਰ ਕਹਿੰਦਾ ਨਹੀਂ ਸੀ, ਕਿਉਂਕਿ ਉਹ ਵੀ ਡਰਦਾ ਸੀ ਕਿ ਮੈਂ ਘਰ ਵਿੱਚ ਕਿਸੇ ਨੂੰ ਦੱਸ ਨਾ ਦੇਵਾਂ। ਪਰ ਇਸ ਵਾਰ ਮੈਂ ਪੱਕੀ ਵਿਉਂਤ ਬਣਾ ਲਈ ਸੀ। ਮੈਂ ਮੰਮੀ ਨੂੰ ਬਾਹਰ ਛੁਪਣ ਲਈ ਕਹਿ ਦਿੱਤਾ ਸੀ ਤੇ ਮੈਂ ਫੋਨ ਤੇ ਰਿਕਾਰਡਿੰਗ ਵੀ ਸ਼ੁਰੂ ਕਰ ਦਿੱਤੀ ਸੀ। ਫਿਰ ਮਾਸੜ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਬਹੁਤ ਪਸੰਦ ਕਰਦਾ ਹਾਂ ਤੇ ਤੇਰੇ ਨਾਲ ਵਿਆਹ ਕਰਵਾ ਕੇ ਤੇਰੇ ਨਾਲ ਪਿਆਰ ਕਰਨਾ ਚਾਹੁੰਦਾ ਹਾਂ। ਮੈਂ ਵੀ ਕਿਹਾ ਕਿ ਤੂੰ ਦੇਰ ਕਿਉਂ ਕਰ ਰਿਹਾ ਹੈ, ਆ ਜਾਵੋ, ਪਿਆਰ ਕਰ ਲਵੋ। ਜਦੋਂ ਉਹ ਮੇਰੇ ਨੇੜੇ ਆਉਣ ਲੱਗਾ ਤਾਂ ਫਿਰ ਮੈਂ ਲਾਈਟ ਔਨ ਕਰ ਦਿੱਤੀ ਤੇ ਮੰਮੀ ਨੂੰ ਸਭ ਕੁਝ ਦਿਖਾਇਆ। ਇਹੋ ਇਸ ਦਾ ਇਰਾਦਾ ਹੈ, ਮੰਮੀ ਤੁਸੀਂ ਖੁਦ ਦੇਖ ਲਓ। ਮੰਮੀ ਨੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਲਿਆ ਤੇ ਉਸ ਦਿਨ ਮਾਂ ਨੂੰ ਸਾਰੀ ਗੱਲ ਸਮਝ ਆ ਗਈ ਸੀ। ਮੇਰੀ ਮੰਮੀ ਨੇ ਮਾਸੜ ਦੀ ਕੋਈ ਗੱਲ ਨਹੀਂ ਸੁਣੀ ਤੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਫਿਰ ਕੁਝ ਦਿਨਾਂ ਬਾਅਦ ਸਮਰ ਨਾਲ ਮੇਰੀ ਮੰਗਣੀ ਹੋ ਗਈ ਤੇ ਬਾਅਦ ਵਿੱਚ ਉਸ ਨਾਲ ਵਿਆਹ ਹੋ ਗਿਆ ਸੀ। ਹੁਣ ਅਸੀਂ ਖੁਸ਼ੀ-ਖੁਸ਼ੀ ਰਹਿੰਦੇ ਹਾਂ। ਕਈ ਵਾਰ ਸੱਚ ਸਮਝਾਉਣ ਲਈ ਸਾਨੂੰ ਗਲਤ ਕਦਮ ਚੁੱਕਣਾ ਪੈਂਦਾ ਹੈ, ਕਿਉਂਕਿ ਸਾਹਮਣੇ ਵਾਲੇ ਤੇ ਸ਼ੱਕ ਕਰਨਾ ਕਠਿਨ ਹੁੰਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ ਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।